ਗਏ ਚਾਦਰ ਹਿੰਦ ਦੀ, ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਸਮਤ ਸਤਾਰਾਂ ਸੌ ਤੇ ਬੱਤੀ ਬਾਰਾਂ ਮੱਘਰ ਸੀ,
ਮੱਘਰ ਸੁਦੀ ਪੰਚਮੀ ਦਿਨ ਸੀ ਵੀਰਵਾਰ ਦਾ।
ਵੇਖਣ ਵਾਲੇ ਲੋਕ ਹਜ਼ਾਰਾਂ ਦਿੱਲੀ ਸ਼ਹਿਰ ਦੇ।
ਹੁਣ ਕੀ ਹੋਵੇਗਾ ਹਰ ਬੰਦਾ ਇਹੋ ਵਿਚਾਰਦਾ।
ਮੂੰਹ 'ਚ ਉਂਗਲਾਂ ਪਾ ਕੇ ਸੋਚ ਰਹੀ ਸਚਿਆਈ ਸੀ।
ਕੋਲੇ ਸ਼ਰਾਬ ਕਾਜ਼ੀ ਬੈਠਾ ਕੁਰਸੀ ਮੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਸਾਰੇ ਸ਼ਹਿਰ 'ਚ ਪਹਿਲਾਂ ਪਿੱਟਿਆ ਗਿਆ ਢੰਡੋਰਾ ਸੀ।
ਕਹਿੰਦੇ ਦੀਨ ਮਨਾਉਣਾ ਚੰਗਾ ਨਾਮ ਏ ਪੀਰ ਨੂੰ।
ਸਾਰਾ ਜੱਗ ਹੋਏਗਾ ਦੀਨੀ ਬਾਂਗਾਂ ਦੇਵੇਗਾ।
ਉਹ ਚੰਗਾ ਹੱਥ ਲੱਗਣਾ ਸਾਡਾ ਹੱਕ ਅਖੀਰ ਨੂੰ।
ਖੁੱਲੇ ਵਾਲਾ ਕਾਜ਼ੀ ਲਾਲ ਕਿਤਾਬਾਂ ਪੜ੍ਹਦਾ ਸੀ।
ਹਾਲੇ ਕੁਫਰ ਕਾਰ ਦੀ ਕਲਮ ਨਹੀਂ ਸੀ ਚੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਦਿੱਲੀ ਸ਼ਹਿਰ ਦੀਆਂ ਤਮਾਮ ਦੁਕਾਨਾਂ ਬੰਦ ਸੀ।
ਲੱਖਾਂ ਭੇਡੂ ਐਸੇ ਖੁਸ਼ੀ ਚ ਗਏ ਮੁਕਾਏ।
ਦੀਨ ਵਧਾਉਣਾ ਤੁਰਕ ਬਣਾਉਣਾ ਚਾਹੁੰਦੇ ਸੀ।
ਇਹਨਾਂ ਪੜ ਪੜ ਸਾਰੇ ਫਤਵੇ ਦਿਲ ਦੇ ਲਾਏ।
ਇੱਕ ਨੂੰ ਦੂਜਾ ਵੇਖੇ, ਦੂਜਾ ਵੇਖੇ ਤੀਜੇ ਨੂੰ।
ਫਿਰਦੀ ਚਾਰ ਚੁਫੇਰੇ ਨਿਗਾਹ ਨਾ ਬਹੇ ਨ ਚੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਉੱਥੇ ਆ ਗਏ ਕਈ ਮਲਾਣੇ ਆਸ਼ਿਕ ਹੂਰਾਂ ਦੇ।
ਤਸਬੀਹ ਮਾਲਾ ਲੂੰਗੀ ਹੱਥਾਂ ਨੂੰ ਮਹਿੰਦੀ ਲਾ ਕੇ।
ਦਾੜ੍ਹੀ ਨੂੰ ਦੋ ਮੁੱਛਾਂ ਜਿਨ੍ਹਾਂ ਦੀਆਂ ਕਤਰੀਆਂ।
ਉਹ ਘੁੱਟ ਘੁੱਟ ਪੀਤੀ ਨਾਲੇ ਆਏ ਸੀ ਗੋਸ਼ਤ ਖਾ ਕੇ।
ਬੰਦੇ ਦੇ ਦੇਹਾਂ ਹੁਜਿਆ ਮਸੀਤਾਂ ਦੇ।
ਉਹ ਕਿਸਮਤ ਉੱਕੜਦੀ ਜਦ ਮੌਲਾ ਕਰਦਾ ਭੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਆ ਗਿਆ ਤੇਗ ਚਮਕਦੀ ਲੈ ਕੇ ਯੁਵਾ ਜਲਾਦ ਸੀ।
ਪੁਲਿਸ ਕਮਾਂਡਰ ਬਹਿ ਗਿਆ ਕੁਰਸੀ ਢਾਹ ਕੇ ਤੇ। ਕੋਲੇ ਪੁਲਿਸ ਕਮਾਂਡਰ ਬਹਿ ਗਿਆ ਕੁਰਸੀ ਢਾਹ ਕੇ।
ਚਮਕ ਮਾਰੀ ਬੁੱਲ੍ਹਾਂ ਉੱਤੇ ਮਸਤੀ ਸੀ।
ਆ ਗਿਆ ਸਤਿਗੁਰ ਆਪੇ ਖੂਹ ਦੇ ਉੱਤੋਂ ਨਹਾ ਕੇ।
ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੇਗਾ।
ਸਾਰੀ ਨੀਤੀ ਨਾਵੇਂ ਗੁਰਾਂ ਅਨੰਦਪੁਰ ਘੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਝੱਲੀ।
ਮੇਰੇ ਸਤਿਗੁਰੂ ਨੇ ਜਾਂ ਪਾਠ ਕਰ ਲਿਆ ਜਪਜੀ ਦਾ,
ਆਪੇ ਸੀਸ ਦੇਣ ਨੂੰ ਬਹਿ ਗਏ ਸੀ ਝੁਕਾ ਕੇ।
ਦਰਿਆ ਸੀ ਸਿਰਫ ਇਸ਼ਾਰਾ ਕਾਜੀ ਦਾ।
ਹੋਵੇ ਜੇ ਦੀਨ ਦੀ ਸਭ ਨੂੰ ਕਿਹਾ ਸੁਣਾ ਕੇ।
ਤੇਗ ਮਾਰ ਕੇ ਨਾਵੇਂ ਗੁਰੂ ਦੇ ਸੀਸ ਨੂੰ।
ਜੋਗੀ ਆਖੇ ਜਗ ਤੇ, ਜੋਗੀ ਆਖੇ ਜਗ ਤੇ ਮੱਚ ਗਈ ਤਰਥੱਲੀ।
ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਜਗ ਦੀ ਬਿਪਤਾ ਪਹਿਲਾਂ
ਆਪਣੇ ਸਿਰ ਤੇ ਝੱਲੀ।